ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਖਾਲਸਾ ਜੀ ਮੰਨ ਸੋਚਿਆ ਸੀ ਕਿ ਪਰਿਵਾਰ ਦੇ ਦਰਦ ਨੂੰ ਵਾਰ-ਵਾਰ ਵੀਡੀਓ ਕਰਕੇ ਬਦਾਉਣਾ ਨਹੀਂ ਹੈਗਾ ਕਿਉਂਕਿ ਪਹਿਲਾਂ ਹੀ ਬੜੀ ਪੀੜਾ ਵਿੱਚੋਂ ਗੁਜ਼ਰ ਰਹੇ ਆ ਪਰ ਕੁਝ ਲੋਕਾਂ ਨੂੰ ਗਿਆਨ ਦੇ ਦੌਰੇ ਬਹੁਤ ਪੈ ਰਹੇ ਆ ਜਿਨ੍ਹਾਂ ਲੋਕਾਂ ਨੂੰ ਗਿਆਨ ਦੇ ਦੌਰੇ ਪੈ ਰਹੇ ਆ ਨਾ ਕੁਝ ਲੋਕਾਂ ਦੇ ਏਕਤਾ ਵਾਲਾ ਕੀੜਾ ਵੜਾ ਲੰਗਦਾ ਹੈ ਜਿਨ੍ਹਾਂ ਦੇ ਕੀੜਾ ਲੜਦਾ ਏਕਤਾ ਵਾਲਾ ਜਿਨ੍ਹਾਂ ਨੂੰ ਗਿਆਨ ਦੇ ਦੌਰੇ ਪੈਰੇ ਆ ਕਿ ਬਹਿਰੂਪੀਏ ਨੂੰ ਠੱਗ ਨੂੰ ਜਿਹਦੇ ਬਾਬਤ ਗੁਰਬਾਣੀ ਨੇ ਕਿਹਾ ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ ਅਠਸੜ ਤੀਰਸਨਾ ਜੇ ਨਾ ਆਵੇ ਉਤਰੇ ਨਹੀਂ ਮਹਿਲ ਉਸ ਝੂਠੇ ਫਰੇਬੀ ਮਕਾਰੀ ਐਮਪੀ ਮਾਝੇ ਦੇ ਮੁੰਡੇ ਨੂੰ ਮੈਂ ਕਹਿਣਾ ਚਾਹੁੰਦਾ ਤੇ ਉਹਦੀਆਂ ਕਿਰੰਦਿਆਂ ਨੂੰ ਵੀ ਕਹਿਣਾ ਚਾਹਣਾ ਕਿ ਸੁਖਜੀਤ ਸਿੰਘ ਖੋਸਾ ਇੱਕ ਖਾਸ ਮਿੱਟੀ ਦਾ ਬਣਾਇਆ ਰੱਬ ਨੇ ਇਹ ਰਬੜ ਦੀ ਗੇਂਦ ਵਰਗਾ ਜਿੰਨਾ ਥੱਲੇ ਨੂੰ ਮਾਰੋਗੇ ਉਨਾ ਤਾਂ ਉਹ ਜਾਊਗਾ ਕੱਲ ਵੀ ਪਹਾੜਿਆਂ ਨੂੰ ਦੋਕ ਨੂੰ ਮੰਗਤਿਆਂ ਨੂੰ ਦੌਰੇ ਪੈ ਗਿਆਨ ਦੇ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਵੀ ਆ ਛੋਟੇ ਬੱਚੇ ਦੇ ਮੂੰਹ ਹਲ ਦੇਖਦੇ ਹੂੰ ਮੈਨੂੰ ਇਹਦਾ ਬਾਪ ਲਿਆ ਕੇ ਦਿਓ ਮੈਂ ਬੋਲਣਾ ਬੰਦ ਕਰ ਦੂੰਗਾ ਐਸ ਬਜ਼ੁਰਗ ਬਾਪ ਦੀ ਡਗੋਰੀ ਇਹਦਾ ਬੱਚਾ ਵਾਪਸ ਲਿਆ ਕੇ ਦਿਓ ਮੈਂ ਬੰਦ ਕਰ ਦੂੰਗਾ ਬੋਲਣਾ ਤੁਸੀਂ ਨਹੀਂ ਲਿਆ ਸਕਦੇ ਦੁਸ਼ਟ ਲੋਕੋ ਤੁਹਾਡੀ ਜ਼ਮੀਰ ਮਰ ਗਈ ਹੈ ਮੈਂ ਮੋਤੀराम ਮਹਿਰਾ ਦੀ ਅਣਸ ਬਣਸ ਦੇ ਨਖਸ਼ੇ ਕਦਮਾਂ ਤੇ ਚੱਲਣਾ ਜਾਣਦਾ ਮੈਂ ਆਪਣਾ ਪਰਿਵਾਰ ਤੇ ਆਪਣੇ ਆਪ ਨੂੰ ਕੋਲੂ ਚ ਪੜਾ ਲੂੰਗਾ ਪਰ ਸੱਚ ਬੋਲਣੋਂ ਕਦੇ ਨਹੀਂ ਹਟੂੰਗਾ ਮੈਂ ਤੁਹਾਡੇ ਕਫਨ ਵਿੱਚ ਆਖਰੀ ਕਿੱਲ ਬਣਾਗਾ ਮੈਂ ਹਰ ਟਾਈਮ ਅਵੇਲੇਬਲ ਆ ਜਿਹੜੀ ਗੋਲੀ ਮਾਰਨੀ ਮੇਰੇ ਮਾਰ ਲਿਓ ਪਰ ਮੈਂ ਤੁਹਾਨੂੰ ਤੁਹਾਡਾ ਝੂਠ ਨੰਗਾ ਕਰੇ ਬਿਨਾ ਰਹਿਣਾ ਨਹੀਂ ਮੈਂ ਇਸ ਪਰਿਵਾਰ ਨਾਲ ਖੜਾ ਸੀ ਖੜਾ ਹਾਂ ਖੜਾ ਰਹਿਾਂਗਾ ਜਦਨ ਤੱਕ ਤੁਹਾਡੇ ਝੂਠੇ ਫਰੇਬੀਆਂ ਨੂੰ ਦੁਨਿਆਵੀ ਅਦਾਲਤਾਂ ਰਾਹੀਂ ਸਜ਼ਾ ਵੱਲ ਨਾ ਲੈ ਕੇ ਗਿਆ ਤੇ ਜੇ ਨਾ ਲੈ ਕੇ ਜਾ ਸਕਿਆ ਮੈਂ ਕਹਿਣਾ ਨਹੀਂ ਸੀ ਚਾਹੁੰਦਾ ਫਿਰ ਖੂਨ ਦਾ ਬਦਲਾ ਖੂੰ ਹੁੰਦਾ ਹੈ ਮਜਬੂਰ ਨਾ ਕਰੋ ਮੂੰਹ ਨਾ ਖਲਾਓ ਜਿਨ੍ਹਾਂ ਨੂੰ ਸਬੂਤ ਮੰਗਣ ਦੇ ਵੀ ਦੌਰੇ ਪੈਂਦੇ ਆ ਜਿੱਦਣ ਐਨਐਸ ਮੈਂ ਅਰਜ਼ਾ ਕਰਦਾ ਕਿ ਸੱਚੇ ਪਾਤਸ਼ਾਹ ਤੇ ਸਰਕਾਰਾਂ ਨੂੰ ਕਹਿਣਾ ਕਿ ਉਸ ਫਰੇਬੀ ਦੀ ਐਨਐਸਏ ਤੋੜ ਦਿਓ ਉਸ ਫਰੇਬੀ ਦੀ ਐਨਐਸਏ ਤੋੜ ਦਿਓ ਉਹਦੀ ਰੈਸਟ ਪਾਓ ਜੋ ਜੋ ਨੇ ਲੱਛਣ ਕੀਤੇ ਐ ਜੋ ਜੋ ਨੇ ਕਰਤੂਤਾ ਕੀਤੀਆਂ ਉਹ ਜਗਜਗਾਰ ਹੋਣੀ ਹੈ ਜ਼ਰੂਰੀ ਹੈ ਐਨਐਸਏ ਲਾ ਕੇ ਸ਼ੈਲਟਰ ਦਿੱਤਾ ਹੋਇਆ ਸਰਕਾਰਾਂ ਨੇ ਮੈਂ ਅਰਦਾਸ ਵੀ ਕਰਦਾ ਪ੍ਰਮਾਤਮਾ ਅੱਗੇ ਕਿ ਉਹਦੀ ਐਨਐਸਏ ਟੁੱਟੇ ਤੇ ਉਹ ਇਹਨਾਂ ਪਰਚਿਆਂ ਨੂੰ ਫੇਸ ਕਰੇ ਇੱਕ ਵਾਰੀ ਫੇਕ ਇੰਨਾ ਕਿ ਆਹ ਦੋ ਤਸਵੀਰਾਂ ਦੇਖ ਲਿਓ ਉਹ ਜਿਹੜੇ ਬਾਲੇ ਗਿਆਨੀ ਬਣੇ ਆ ਪਾਟੜੇ ਗਿਆਨ ਦਾ ਦੁਆਰਾ ਪੈਂਦਾ ਆ ਬੱਚਾ ਦਿਸਦਾ ਅਖੇ ਖੋਸਾ ਬੋਲਦਾ ਕਹਿਣਾ ਚਾਹੁੰਦੇ ਆ ਖੋਸਾ ਐਸ ਮਸੂਮ ਨੂੰ ਛੱਡ ਕੇ ਨਹੀਂ ਜਾ ਸਕਦਾ ਤੁਹਾਨੂੰ ਸੀਟਾਂ ਦੀ ਲੋੜ ਹੋਊਗੀ ਤੁਹਾਨੂੰ ਚਾਰ ਛਿਲਣਾਂ ਦੀ ਲੋੜ ਹੋਊਗੀ ਮਹਾਰਾਜ ਨੇ ਬਹੁਤ ਕੁਝ ਦਿੱਤਾ ਹੋਇਆ ਤੇ ਡਰਾਵੇ ਅਕੇ ਹੋਣੀ ਕਿਆ ਮੁੜਕੇ ਨਹੀਂ ਕਹਿਣਾ ਤੇ ਮੈਂ ਕਿਹਾ ਤੁਹਾਨੂੰ ਕਾੜ ਪਾਇਆ ਸੀ ਮੈਨੂੰ ਕਿਓ ਤੇ ਮੈਂ ਵੀ ਤੁਹਾਡਾ ਸੁਣਦਾ ਨਹੀਂ ਪਰਵਾਹ ਨਾ ਹੀ ਕਿਸੇ ਕੇਰੀ ਬਾਜ ਸੱਚੇ ਨਾਏ ਮੈਂ ਫੇਰ ਤੁਹਾਨੂੰ ਕਹਿਣਾ ਤੁਹਾਡੇ ਅਰਗੇ ਬੜੇ ਮੈਂ ਖਾਦੇ ਤੇ ਪੀਤੇ ਆ ਦੇਖਿਆ ਨਹੀਂ ਮੁੜਨਾ ਜਿਹੜਾ ਮਰਜੀ ਜੋੜਨ ਆ ਲਿਓ ਇਹ ਪਰਿਵਾਰ ਨੂੰ ਅਨਸਾਫ ਦੁਆਇਆਂ ਬਿਨਾ ਨਹੀਂ ਮੁੜਨਾ ਜਿਹੜੇ ਸਬੂਤ ਹੈ ਜਿੱਦਣ ਚਲਾਨ ਪੇਸ਼ ਹੋ ਗਿਆ ਜਿੱਦਾਂ ਅੱਗੇ ਜੰਤਨ ਹੋ ਗਏ ਉਦਾਂ ਹੀ ਹੋ ਜਾਣੇ ਆ ਪਰਿਵਾਰ ਦੇ ਨਾਲ ਫੇਰ ਮੈਂ ਤੁਹਾਨੂੰ ਦੱਸਦਾ ਆ ਸਾਰੇ ਵੀਰ ਖੜੇ ਆ ਅਸੀਂ ਵੀ ਖੜੇ ਆ ਖੜੇ ਸੀ ਖੜੇ ਹਾਂ ਖੜੇ ਰ੍ਹਾਂਗੇ ਗੁਰਪ੍ਰੀਤ ਵਾਪਸ ਨਹੀਂ ਲਿਆ ਕੇ ਦੇ ਸਕਦੇ ਪਰ ਤੁਹਾਡਾ ਕਰੂਪ ਚਿਹਰਾ ਦੁਨੀਆ ਅੰਦਰ ਨੰਗਾ ਕਰਾਂਗੇ ਲੋਕ ਤੁਹਾਡੇ ਜੁੱਤੀਆਂ ਮਾਰਨਗੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ